ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਇੱਕ ਵਾਰ ਗੁਰੂ ਤੇਗ ਬਹਾਦਰ ਜੀ ਬੰਗਾਲ 'ਚ ਗਏ, ਧਰਮ ਪ੍ਰਚਾਰ ਕਰ ਰਹੇ ਸੀਗੇ। ਉੱਥੇ ਇੱਕ ਮਾਤਾ ਜਿਹੜੀ ਸੀ, ਬਹੁਤ ਇਹਨਾਂ ਨੂੰ ਮੰਨਣ ਲੱਗ ਗਈ, ਬਹੁਤ ਹੀ ਪ੍ਰੇਮ ਕਰਨ ਲੱਗ ਗਈ। ਜਦ ਗੁਰੂ ਜੀ ਵਾਪਸ ਆਉਣ ਲੱਗੇ ਤੇ ਉਹਨੇ ਗੁਰੂ ਜੀ ਅੱਗੇ ਹੱਥ ਜੋੜ ਕੇ ਪ੍ਰਾਰਥਨਾ ਕੀਤੀ, ਬੇਨਤੀ ਕੀਤੀ, ਗੁਰੂ ਜੀ, ਮੈਨੂੰ ਆਪਣੀ ਇੱਕ ਤਸਵੀਰ ਬਣਵਾਉਣ ਦਿਓ ਤਾਂ ਕਿ ਮੈਂ ਆਪ ਜੀ ਦੇ ਰੋਜ਼ ਦਰਸ਼ਨ ਕਰ ਸਕਾਂ। ਮੈਂ ਆਪ ਜੀ ਦੇ ਦਰਸ਼ਨਾਂ ਤੋਂ ਬਿਨਾਂ ਨਹੀਂ ਰਹਿ ਸਕਦੀ। ਗੁਰੂ ਜੀ ਨੇ ਉਸ ਮਾਤਾ ਨੂੰ ਕਿਹਾ ਕਿ ਆਪ ਜੀ ਨੇ ਤਸਵੀਰ ਨਾਲ ਨਹੀਂ ਜੁੜਨਾ ਹੈਗਾ, ਸ਼ਬਦ ਨਾਲ ਜੁੜਨਾ ਹੈਗਾ ਆ। ਪਰ ਫਿਰ ਵੀ ਮਾਤਾ ਕਹਿਣ ਲੱਗੀ, ਮੈਂ ਆਪ ਜੀ ਦੇ ਰੋਜ਼ ਦਰਸ਼ਨ ਕਰਨਾ ਚਾਹੁੰਦੀ ਹਾਂ, ਮੈਨੂੰ ਇੱਕ ਤਸਵੀਰ ਬਣਵਾ ਲੈਣ ਦਿਓ ਆਪਣੀ। ਗੁਰੂ ਜੀ ਨੇ ਉਸ ਨੂੰ ਆਗਿਆ ਦੇ ਦਿੱਤੀ। ਉਸਨੇ ਇੱਕ ਤਸਵੀਰ ਬਣਾਉਣ ਵਾਲੇ ਨੂੰ ਬੁਲਾਇਆ ਅਤੇ ਤਸਵੀਰ ਬਣਾਉਣ ਵਾਸਤੇ ਕਿਹਾ। ਉਹਨੇ ਤਸਵੀਰ ਬਣਾ ਦਿੱਤੀ, ਪਰ ਗੁਰੂ ਜੀ ਦਾ ਚਿਹਰਾ ਨਹੀਂ ਬਣਾ ਸਕਿਆ। ਤਦ ਉਹ ਕਹਿਣ ਲੱਗਾ, ਮਾਤਾ ਜੀ, ਮੈਂ ਇਹਨਾਂ ਦਾ ਚਿਹਰਾ ਨਹੀਂ ਬਣਾ ਸਕਦਾ, ਕਿਉਂਕਿ ਇਹਨਾਂ ਦੇ ਚਿਹਰੇ 'ਤੇ ਨੂਰ ਹੀ ਇੰਨਾ ਹੈਗਾ ਆ। ਗੁਰੂ ਜੀ ਨੇ ਉਹਦੇ ਕੋਲੋਂ ਉਹਦਾ ਕਲਮ ਬਰੱਸ਼ ਲਿਆ, ਲੈ ਕੇ ਅਤੇ ਤਸਵੀਰ ਨੂੰ ਪੂਰਾ ਕਰ ਦਿੱਤਾ। ਇਸ ਤਰ੍ਹਾਂ ਗੁਰੂ ਜੀ ਦੀ ਤਸਵੀਰ ਜਿਹੜੀ ਸੀ, ਉਹ ਪੂਰੀ ਹੋ ਗਈ। ਮੇਰੇ ਵਾਹਿਗੁਰੂ ਘਟ ਘਟ ਦੀ ਜਾਣਨ ਵਾਲੇ, ਸਭ ਕੁਝ ਜਾਣਦੇ ਆ। ਸਿੱਖ ਧਰਮ ਵਿੱਚ ਅੱਜ ਵੀ ਮੂਰਤੀ ਪੂਜਨ ਨਹੀਂ ਹੈਗਾ। ਸ਼ਬਦ ਨਾਲ ਜੁੜਨ ਨੂੰ ਕਿਹਾ ਗਿਆ ਆ। ਸ਼ਬਦ ਨਾਲ ਜੁੜੋ, ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜੋ, ਗੁਰੂ ਗ੍ਰੰਥ ਸਾਹਿਬ ਜੀ ਦੀ ਆਗਿਆ ਦਾ ਪਾਲਣ ਕਰੋ।